ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਅੱਜ ਕੁਝ ਪਿੰਡਾਂ ਨੂੰ ਮੈਂ ਅੱਜ ਅਲਰਟ ਕਰ ਰਿਹਾ ਤੇ ਜਿਨ੍ਹਾਂ ਦਾ ਨਾਮ ਆ ਪਿੰਡਾਂ ਦਾ ਘੁਮਾਣ ਖੁਰਦ ਨੰਬਰ 2, ਨੌਸ਼ਹਿਰਾ ਮੱਝਾ ਸਿੰਘ ਨੰਬਰ 3, ਮਸਾਣੀਆਂ ਨੰਬਰ 4, ਅਰਜਨ ਮੰਗਾ ਨੰਬਰ 5, ਧੂਲਕਾ ਅਤੇ ਨੰਬਰ 6 ਬੰਡਾਲਾ। ਇਹਨਾਂ ਪਿੰਡਾਂ ਦੇ ਲੋਕ ਜਿਹੜੇ ਆ ਉਹ ਸਾਵਧਾਨ ਹੋ ਜਾਣ। ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਐਕਸ਼ਨ ਮੋਡ ਦੇ ਵਿੱਚ ਆ ਜਾਣ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਸਰਕਾਰੀ ਸਾਂਝੀ ਜ਼ਮੀਨ, ਸਾਂਝੀ ਜਾਇਦਾਦ, ਪੰਚਾਇਤੀ ਜ਼ਮੀਨ ਜਿਹੜੀ ਆ ਉਹ ਰਾਣਾ ਗੁਰਜੀਤ ਦੇ ਵੱਲੋਂ ਹਥਿਆਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਜਿਹੜੀਆਂ ਪੰਚਾਇਤੀ ਸਾਂਝੀਆਂ ਜਾਇਦਾਦਾਂ ਨੇ ਉਹਨਾਂ ਨੂੰ ਇੱਕ ਬੰਜਰ ਰੂਪ ਦੇ ਵਿੱਚ ਜਿਹੜਾ ਉਹ ਬਣਾ ਦਿੱਤਾ ਜਾਏਗਾ। ਕਿਵੇਂ ਬਣਾਇਆ ਜਾਏਗਾ, ਇਹਦੇ ਬਾਰੇ ਇਹ ਸਾਰੀ ਚਿੱਠੀ ਜਿਹੜੀ ਆ ਉਹ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਿਹਾ। ਰਾਣਾ ਸ਼ੂਗਰ ਲਿਮਟਿਡ ਦੇ ਵੱਲੋਂ 4/6/2024 ਨੂੰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਲਿਖਿਆ ਜਾਂਦਾ ਹੈ ਕਿ ਸਾਨੂੰ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਪੈਡੀ ਸਟ੍ਰਾਅ, ਜਿਹੜਾ ਪਰਾਲੀ ਆ, ਪਰਾਲੀ ਦੀਆਂ ਗੱਠਾਂ ਨੂੰ ਸਟੋਰ ਕਰਨ ਲਈ ਜਿਹੜਾ ਵਾ ਉਹ ਜਾਰੀ ਕੀਤੀ ਜਾਵੇ। ਇਹਨਾਂ ਦੀ ਜ਼ਮੀਨ ਜਿਹੜੀ ਆ, ਮੈਂ ਜ਼ਮੀਨ ਦਾ ਵੇਰਵਾ ਦੱਸ ਦਿਆਂ ਕਿੰਨੀ ਕਿੰਨੀ ਜ਼ਮੀਨ ਜਿਹੜੀ ਆ ਪੰਚਾਇਤੀ ਜ਼ਮੀਨ ਦੇ ਵਿੱਚੋਂ ਜਿਹੜੀ ਆ ਇਹਨਾਂ ਦੇ ਵੱਲੋਂ, ਰਾਣਾ ਸ਼ੂਗਰ ਲਿਮਟਿਡ ਦੇ ਵੱਲੋਂ, ਰਾਣਾ ਗੁਰਜੀਤ ਦੇ ਵੱਲੋਂ ਜਿਹੜਾ ਉਹ ਮੰਗੀ ਗਈ ਆ। ਘੁਮਾਣ ਖੁਰਦ ਦੇ ਵਿੱਚੋਂ 7 ਏਕੜ, ਨੌਸ਼ਹਿਰਾ ਮੱਝਾ ਸਿੰਘ ਦੇ ਵਿੱਚ 15 ਏਕੜ, ਮਸਾਣੀਆਂ ਦੇ ਵਿੱਚ 8 ਏਕੜ, ਅਰਜਨ ਮੰਗਾ ਦੇ ਵਿੱਚ 13 ਏਕੜ, ਧੂਲਕਾ ਪਿੰਡ 5 ਏਕੜ ਅਤੇ ਬੰਡਾਲਾ ਪਿੰਡ ਦੇ ਵਿੱਚੋਂ 15 ਏਕੜ ਜ਼ਮੀਨ ਜਿਹੜੀ ਆ ਉਹਦੀ ਮੰਗ ਕੀਤੀ ਗਈ ਆ ਡੀਸੀ ਅੰਮ੍ਰਿਤਸਰ ਦੇ ਕੋਲੋਂ। ਇਹਦੇ ਵਿੱਚ ਕੁਝ ਪਿੰਡ ਜਿਹੜੇ ਨੇ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਵੀ ਸੰਬੰਧ ਰੱਖਦੇ ਨੇ। ਉਹਦੇ ਤੋਂ ਅਲੱਗ ਤਰਨਤਾਰਨ ਤੇ ਅੰਮ੍ਰਿਤਸਰ ਦੇ ਜਿਹੜੇ ਇਹ ਪਿੰਡ ਸਾਰੇ ਸੂਚੀ ਦੇ ਵਿੱਚ ਇਸ ਦੇ ਵਿੱਚ ਸ਼ਾਮਲ ਨੇ। ਇਹਨਾਂ ਪਿੰਡਾਂ ਨੂੰ ਸਾਵਧਾਨ ਹੋਣ ਦੀ ਜ਼ਰੂਰਤ ਕਿਉਂ ਹੈ? ਮੈਂ ਪਿੱਛੇ ਜਿਹੇ ਮੂਵਮੈਂਟ ਨੂੰ ਫਾਈਟ ਕਰਨ ਦੇ ਦੌਰਾਨ ਇਹ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਰਾਣਾ ਗੁਰਜੀਤ ਦੇ ਵੱਲੋਂ ਪਰਾਲੀ ਨੂੰ ਸਟੋਰ ਕੀਤਾ ਜਾਂਦਾ। ਸਟੋਰ ਕਰਨ ਤੋਂ ਬਾਅਦ ਉਹਨਾਂ ਪਰਾਲੀ ਦੀਆਂ ਗੱਠਾਂ ਨੂੰ, ਜਿਹੜੀਆਂ ਇਕੱਠੀਆਂ ਕੀਤੀਆਂ ਹੋਈਆਂ ਗੱਠਾਂ ਵਾ, ਉਹਨਾਂ ਤੋਂ ਪਹਿਲਾਂ ਸਰਕਾਰ ਤੋਂ ਸਬਸਿਡੀ ਲਈ ਜਾਂਦੀ ਆ।
ਕਥਿਤ ਤੌਰ ਤੇ, ਅਤੇ ਉਹਦੇ ਤੋਂ ਬਾਅਦ ਉਹਨਾਂ ਨੂੰ ਅੱਗ ਲਾ ਕੇ ਮੋਟਾ ਇੰਸ਼ੋਰੈਂਸ ਜਿਹੜਾ ਉਹ ਕਲੇਮ ਕੀਤਾ ਜਾਂਦਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਥਾਣਾ ਮਹਿਤਾ ਚੌਂਕ ਦੇ ਵਿੱਚ ਜਿਹੜਾ ਇਸ ਸੰਬੰਧੀ ਉਸ ਵੇਲੇ ਦਰਜ ਹੋਈ ਰਪਟ ਨੂੰ ਜਿਹੜਾ ਵਾ ਤੁਹਾਡੇ ਸਾਰਿਆਂ ਨਾਲ ਇੱਕ ਗ੍ਰਾਮ ਸਭਾ ਦੇ ਵਿੱਚ ਜਿਹੜਾ ਮੈਂ ਸਾਂਝਾ ਕੀਤਾ ਸੀ। ਮੇਰੇ ਨਾਲ ਮੇਰੀ ਟੀਮ ਵੀ ਸੀ ਤੇ ਉਸ ਵੇਲੇ ਕੁਝ ਪਿੰਡਾਂ ਦੇ ਸਰਪੰਚ ਵੀ ਉਸ ਸਭਾ ਦੇ ਵਿੱਚ ਹਾਜ਼ਰ ਸਨ। ਇਹ ਗੰਦੀ ਖੇਡ ਰਾਣਾ ਗੁਰਜੀਤ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸਾਡੇ ਏਰੀਏ ਦੇ ਵਿੱਚ ਖੇਡੀ ਜਾਂਦੀ ਸੀ ਤੇ ਹਰ ਸਾਲ ਅੱਗ ਲੱਗਦੀ ਸੀ, ਹਰ ਸਾਲ ਇੱਥੇ ਐਂਬੂਲੈਂਸਾਂ ਆਉਂਦੀਆਂ। ਉਹਦੇ ਤੋਂ ਬਾਅਦ ਜਿਹੜੀਆਂ ਜ਼ਮੀਨਾਂ ਦੇ ਉੱਤੇ ਲਗਾਤਾਰ 15-15 ਦਿਨ, 20-20 ਦਿਨ ਅੱਗ ਬਲਦੀ ਰਹਿੰਦੀ ਆ, ਉਹ ਸਾਰੀਆਂ ਜ਼ਮੀਨਾਂ ਜਿਹੜੀਆਂ ਉਹ 2-2, 3-3 ਫੁੱਟ ਹੇਠਾਂ ਤੱਕ ਲਾਲ ਹੋਣ ਦਾ ਕਰਕੇ ਉਹ ਬੰਜਰ ਹੋ ਜਾਂਦੀਆਂ ਰਹੀਆਂ। ਉਹਨਾਂ ਜ਼ਮੀਨਾਂ ਨੂੰ ਰਾਣਾ ਗੁਰਜੀਤ ਦੇ ਵੱਲੋਂ ਬਾਅਦ ਦੇ ਵਿੱਚ ਕੌਡੀਆਂ ਦੇ ਭਾਅ ਜਿਹੜਾ ਉਹ ਖਰੀਦ ਲਿਆ ਜਾਂਦਾ। ਇਹ ਕੱਲਾ ਜੇ ਇਹਦੇ ਬਾਰੇ ਤੁਸੀਂ ਸਬੂਤ ਚਾਹੀਦੇ ਹੋਣ ਤਾਂ ਮੇਰੇ ਜਿੱਥੇ ਮੈਂ ਬੈਠਾ, ਮੈਂ ਆਪਣੇ ਆਫਿਸ ਦੇ ਵਿੱਚ ਬੈਠਾ, ਮੇਰੇ ਨੱਕ ਦੀ ਸੇਧ ਨੂੰ ਸਿੱਧਾ ਇੱਕ 5 ਏਕੜ ਜ਼ਮੀਨ ਜਿਹੜੀ ਆ ਉਹਦੀ ਰਜਿਸਟਰੀ ਜਿਹੜੀ ਆ ਪਿਛਲੇ 2 ਸਾਲ ਪਹਿਲਾਂ, 3 ਸਾਲ ਪਹਿਲਾਂ ਜਦੋਂ ਲਾਸਟ ਅੱਗ ਲੱਗੀ ਸੀ, ਅੱਜ ਤੋਂ 4-3 ਸਾਲ ਪਹਿਲਾਂ ਜਿਹੜੀ ਲਾਸਟ ਅੱਗ ਲੱਗੀ ਸੀ, ਉਹਦੀ ਵੀਡੀਓ ਵੀ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕੀਤੀ ਸੀ। ਤੇ ਉਹ ਵਾਲੀ ਜ਼ਮੀਨ ਜਿਹੜੀ ਆ ਰਾਣਾ ਗੁਰਜੀਤ ਦੇ ਵੱਲੋਂ ਜਿਹੜੀ ਆ ਉਹ ਖਰੀਦ ਲਈ ਗਈ ਆ ਕੌਡੀਆਂ ਦੇ ਭਾਅ ਦੇ ਵਿੱਚ। ਸੋ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਇਸ ਵੇਲੇ ਸਾਵਧਾਨ ਹੋਣ ਦੀ ਜ਼ਰੂਰਤ ਹੈ, ਕਿਉਂਕਿ ਥਰੂ BDPO, through DDPO, BDPO ਤੁਹਾਡੀਆਂ ਪੰਚਾਇਤਾਂ ਦੀ ਜਿਹੜੀ ਇਹਨਾਂ ਪਿੰਡਾਂ ਦੀ ਜਿਹੜੀ ਮੈਂ ਸੂਚੀ ਤੁਹਾਡੇ ਨਾਲ ਸਾਂਝੀ ਕੀਤੀ ਆ, ਇੱਥੇ ਬੋਲੀ ਕਰਵਾਉਣ ਦੇ ਕੰਮ ਨੂੰ ਜਿਹੜਾ ਵਾ ਹੋਲਡ ਕੀਤਾ ਗਿਆ ਤੇ ਇਹਨਾਂ ਜਿਹੜੇ ਇੰਨੇ ਇੰਨੇ ਏਕੜ ਨੇ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਕੇ ਬਾਕੀ ਜ਼ਮੀਨ ਦੀ ਬੋਲੀ ਕਰਾਉਣ ਲਈ ਜਿਹੜਾ ਉਹ ਹੁਕਮ ਜਾਰੀ ਕੀਤੇ ਗਏ ਨੇ ਸੰਬੰਧਿਤ DDPO ਦੇ ਵੱਲੋਂ। ਸੋ ਲੋੜ ਆ ਇਹਨਾਂ ਪਿੰਡਾਂ ਨੂੰ ਜਾਗਰੂਕ ਹੋਣ ਦੀ, ਕਿਉਂਕਿ ਅਸੀਂ ਇੱਥੇ ਜਾਗਰੂਕ ਹੋਏ ਆ। ਅਸੀਂ ਇੱਥੇ, ਤੁਸੀਂ ਹੈਰਾਨ ਹੋ ਜਾਣਾ ਸੁਣ ਕੇ ਕਿ ਜਦੋਂ ਇਹਦੀ ਰਪਟ ਨੂੰ ਐਕਸਪੋਜ਼ ਕੀਤਾ ਤੇ ਇੰਸ਼ੋਰੈਂਸ ਕੰਪਨੀਆਂ ਨੂੰ ਇਹਦੀ ਇਸ ਕਾਲੀ ਤੇ ਘਟੀਆ ਕਰਤੂਤ ਦੇ ਬਾਰੇ ਦੱਸਿਆ ਗਿਆ, ਤਾਂ ਰਾਣਾ ਸ਼ੂਗਰ ਲਿਮਟਿਡ ਦੇ ਵੱਲੋਂ ਇੱਕ ਵੀ ਡੰਪ ਸਾਡੇ ਏਰੀਏ ਦੇ ਵਿੱਚ ਨਹੀਂ ਲਗਾਇਆ ਗਿਆ। ਇਹਦੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚੋਂ, ਸਾਡੇ ਏਰੀਏ ਦੇ ਵਿੱਚੋਂ ਜਦੋਂ ਇਹਨੂੰ ਦੜਾਇਆ ਗਿਆ ਤਾਂ ਪਿੰਡ ਖੱਬੇ ਦੇ ਵਿੱਚ ਜਾ ਕੇ ਇਹਦੇ ਵੱਲੋਂ ਇੱਕ ਵੱਡਾ ਡੰਪ ਜਿਹੜਾ ਉਹ ਲਗਾ ਦਿੱਤਾ ਗਿਆ। ਉਹਦਾ ਕਰਕੇ ਉੱਥੋਂ ਦੇ ਲੋਕ ਵੀ ਕਾਫੀ ਪਰੇਸ਼ਾਨ ਰਹੇ, ਕਿਉਂਕਿ ਲਗਾਤਾਰ ਉਸ ਰੋਡ ਦੇ ਉੱਤੇ ਪਰਾਲੀ ਦੀਆਂ ਭਰੀਆਂ ਤੇ ਖਾਲੀ ਟਰਾਲੀਆਂ ਜਿਹੜੀਆਂ ਨੇ ਉਹ ਲੰਘਦੀਆਂ ਰਹੀਆਂ। ਸੋ ਤੁਹਾਡਿਆਂ ਪਿੰਡਾਂ ਦੇ ਵਿੱਚ ਵੀ ਰਾਣਾ ਗੁਰਜੀਤ ਇਸ ਕਾਲੀ ਖੇਡ ਨੂੰ ਖੇਡਣ ਦੀ ਤਿਆਰੀ ਦੇ ਵਿੱਚ ਆ। ਅਲਰਟ ਹੋਣ ਦੀ ਜ਼ਰੂਰਤ ਆ ਇਹਨਾਂ ਪਿੰਡਾਂ ਨੂੰ। ਜਿਹੜੇ ਪਿੰਡ ਜਿਹੜੇ ਮੈਂ ਕੁੱਲ 6 ਪਿੰਡ ਜਿਹੜੇ ਆ ਤੁਹਾਨੂੰ ਦੱਸੇ ਆ, ਇਹਨਾਂ ਸਾਰੇ ਪਿੰਡਾਂ ਨੂੰ ਅਵੇਅਰ ਹੋਣ ਦੀ ਜ਼ਰੂਰਤ ਹੈ। ਇੱਥੋਂ ਦੀਆਂ ਪੰਚਾਇਤਾਂ ਨੂੰ ਜਿਹੜਾ ਵਾ ਉਹ ਸਰਗਰਮ ਹੋਣ ਦੀ ਜ਼ਰੂਰਤ ਆ ਕਿ ਰਾਣਾ ਗੁਰਜੀਤ ਨੂੰ ਇਸ ਤੁਹਾਡੇ ਪਿੰਡਾਂ ਦੇ ਵਿੱਚੋਂ, ਤਾਂ ਜੋ ਰਾਣਾ ਗੁਰਜੀਤ ਤੁਹਾਡੇ ਪਿੰਡਾਂ ਦੇ ਵਿੱਚ ਇਹ ਕਾਲੀ ਖੇਡ ਜਿਹੜੀ ਆ ਉਹ ਨਾ ਖੇਡ ਸਕੇ। ਸੋ ਇਹਦੇ ਨਾਲ ਦੀ ਨਾਲ ਹੀ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਤੇ ਜਿਹੜੇ ਜੋ ਵੀ ਸੁਹਿਰਦ ਆਫੀਸਰ ਸਾਹਿਬਾਨ ਨੇ ਉਹਨਾਂ ਨੂੰ ਵੀ ਕਿ ਇਸ ਵਿਸ਼ੇ ਦੇ ਉੱਤੇ ਜਿਹੜਾ ਤੁਰੰਤ ਗੌਰ ਕੀਤਾ ਜਾਵੇ ਤੇ ਜਿਹੜਾ ਰਾਣਾ ਗੁਰਜੀਤ ਦੇ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਆਪਣੀ ਜ਼ਮੀਨ ਨੂੰ ਅੰਦਰ ਖਾਤੇ ਰਾਖਵੀਂ ਰਖਾ ਕੇ ਬੈਠਾ ਹੋਇਆ, ਉਹਨਾਂ ਦੀ ਬੋਲੀ ਜਿਹੜੀ ਕਰਵਾ ਕੇ ਪਿੰਡ ਦੇ ਜਿਹੜੇ ਬੇਜ਼ਮੀਨੇ ਲੋਕ ਨੇ ਜਾਂ ਘੱਟ ਜ਼ਮੀਨ ਵਾਲੇ ਲੋਕ ਨੇ, ਉਹਨਾਂ ਨੂੰ ਇਹ ਜ਼ਮੀਨ ਜਿਹੜੀ ਆ ਜਿਸ ਤਰੀਕੇ ਦੇ ਨਾਲ ਪੁਰਾਣਿਆਂ ਸਮਿਆਂ ਦੇ ਵਿੱਚ ਜਾਂ ਪਿਛਲੇ ਸਾਲ ਬੋਲੀ ਕਰਵਾ ਕੇ ਦਿੱਤੀ ਜਾਂਦੀ ਰਹੀ ਆ, ਉਸੇ ਤਰੀਕੇ ਨਾਲ ਜਿਹੜਾ ਜ਼ਮੀਨਾਂ ਉਹਨਾਂ ਪਿੰਡਾਂ ਦੇ ਲੋਕਾਂ ਨੂੰ ਦਿੱਤੀਆਂ ਜਾਣ, ਨਾ ਕਿ ਰਾਣਾ ਗੁਰਜੀਤ ਨੂੰ ਕਾਲੀਆਂ ਖੇਡਾਂ ਖੇਡਣ ਲਈ। ਸੋ ਵੀਡੀਓ ਨੂੰ ਸਾਰੇ ਜਾਣੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਇਹ ਅਹਿਮ ਜਾਣਕਾਰੀ ਜਿਹੜੀ ਆ ਉਹ ਇਹਨਾਂ ਪਿੰਡਾਂ ਦੇ ਲੋਕਾਂ ਤੱਕ ਪਹੁੰਚ ਸਕੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।